ਹਾਂਜੀ, ਆਹ ਚਾਹੇ ਵੱਡਾਂ ਚਾਹੇ ਕੱਦੂ ਆ ਲੱਗਣ ਤੋਂ ਬਾਅਦ ਆ ਜਿਹੜੇ ਫਲ ਇਸ ਤਰ੍ਹਾਂ ਹੋ ਕੇ 2-3 ਇੰਚ ਦਾ ਹੋ ਕੇ ਗਲਣ ਲੱਗ ਜਾਂਦਾ ਆ। ਇਹ ਕਿਉਂ ਗਲਦਾ ਆ? ਵੱਡਾਂ, ਕੱਦੂ ਅਤੇ ਬੇਲਾਂ ਨੂੰ ਇਹ ਫਲ ਇਸ ਤਰ੍ਹਾਂ ਕਿਉਂ ਹੁੰਦੇ ਆ? ਇਹਦੀ ਵਜ੍ਹਾ ਕੀ ਆ? ਇਹਦੇ ਬਾਰੇ ਆਪਾਂ ਗੱਲ ਕਰਨ ਲੱਗੇ ਆ ਅੱਜ ਦੀ ਵੀਡੀਓ ਵਿੱਚ, ਤੇ ਇਹਦਾ ਇਲਾਜ, ਇਹ ਤੋਂ ਬਚਾਅ ਉਹਨੂੰ ਉਹ ਦੱਸਣ ਲੱਗੇ ਆ। ਇਸੇ ਤਰ੍ਹਾਂ ਇਹ ਆ, ਇਹ ਵੀ ਬਸ ਲੱਗਣੀ ਨਹੀਂ ਹੈਗੀ। ਇਹ ਦੇਖੋ, ਇਹ ਗਲਣਾ ਆ, ਇਹ ਫਲ ਨੇ ਏਡਾ ਕੁ ਹੋ ਕੇ ਗਲ ਜਾਣਾ ਆ। ਕਿਉਂ ਗਲਣਾ ਆ, ਆਪਾਂ ਗੱਲ ਕਰਨ ਲੱਗੇ ਇਹਦੇ ਬਾਰੇ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਉੱਤੇ ਇੱਕ ਵਾਰ ਫਿਰ। ਕਾਫੀ ਦਿਨਾਂ ਤੋਂ ਝੋਨੇ ਦੇ ਕੰਮਕਾਰ 'ਚ ਫਸੇ ਹੋਏ ਸੀ, ਪਾਣੀ ਦੀ ਬਹੁਤ ਮੁਸ਼ੱਕਤ ਚੱਲ ਰਹੀ ਹੈ। ਜਿਵੇਂ ਤੁਹਾਨੂੰ ਪਤਾ ਹੀ ਆ ਵੀ ਪੰਜਾਬ ਤਾਂ ਮਾਰੂਥਲ ਵੱਲ ਨੂੰ ਜਾ ਰਿਹਾ। ਆਪਾਂ ਨੂੰ ਕਈ ਕਮੈਂਟ ਆਏ ਆ ਕੱਦੂਆਂ ਬਾਰੇ ਔਰ ਬੇਲਾਂ ਬਾਰੇ, ਵੱਡਾਂ ਬਾਰੇ ਕਿ ਸਾਡੇ ਤਾਂ ਲੱਗਦੇ ਹੀ ਨਹੀਂ, ਸੁੱਕ ਜਾਂਦੇ ਆ। ਜੇ ਲੱਗਦਾ ਆ ਤਾਂ 2-2, 4-4 ਇੰਚ ਫਲ ਹੁੰਦਾ ਆ ਤੇ ਉਹ ਫਲ ਸੁੱਕ ਜਾਂਦਾ। ਅੱਜ ਦੀ ਵੀਡੀਓ ਵਿੱਚ ਮੈਂ ਇਹਦੇ ਬਾਰੇ ਦੱਸਣ ਲੱਗਾ ਆ। ਸਿਰਫ ਦੋ ਚਾਰ ਗੱਲਾਂ ਹੀ ਮੈਂ ਦੱਸਣੀਆਂ ਆ। ਮੇਰੇ ਵੀਰ ਭੈਣਾਂ ਧਿਆਨ ਨਾਲ ਸੁਣੋ। ਦੇਖੋ, ਗੱਲ ਇਹ ਹੈਗੀ ਆ ਕਿ ਮੇਰੀ ਜਿਹੜੀ ਕੋਈ ਵੀ ਵੀਡੀਓ ਹੁੰਦੀ ਆ, ਉਹ ਹਮੇਸ਼ਾ ਸੱਚਾਈ ਨਾਲ ਸੰਬੰਧਿਤ ਹੁੰਦੀ ਆ। ਉਹਦੇ ਵਿੱਚ 100% ਸੱਚਾਈ ਹੁੰਦੀ ਆ, ਕਿਉਂਕਿ ਮੈਂ ਇੱਕ ਜੱਟ ਸਾਧ ਸਮਝ ਲਿਓ, ਜੱਟ ਸਾਧ ਵਾਲੀ ਗੱਲ ਸਮਝ ਲਓ। ਔਰ ਇਹ ਜਿਹੜੇ ਅੱਜ ਕੱਲ੍ਹ ਔੜ ਦੇ ਵਿੱਚ ਫਲ ਲੱਗ ਰਹੇ ਆ, ਕੋਈ ਵੀ ਸਬਜ਼ੀ ਲੱਗ ਰਹੀ ਆ, ਉਹ ਬਹੁਤ ਮੁਸ਼ੱਕਤ ਨਾਲ ਲੱਗ ਰਹੀ ਆ। ਜੇ ਤੁਸੀਂ ਸਮਝੋ ਵੀ ਕਿਸੇ ਦੇ ਵੀ ਆ, ਮੈਂ ਬੇਲ ਦੇ ਕੋਲੇ ਬੈਠਾ ਆ, ਬੇਲਾਂ ਭਰੀਆਂ ਆ, ਅਜਿਹਾ ਨਹੀਂ ਹੈਗਾ। ਬਸ ਬੇਲ ਨੂੰ ਵੱਧ ਤੋਂ ਵੱਧ ਇੱਕ ਜਾਂ ਦੋਏ ਫਲ ਲੱਗਦੇ ਆ, ਉਹ ਵੀ ਜਿਹੜਾ ਪੂਰੀ ਮੁਸ਼ੱਕਤ ਕਰ ਰਿਹਾ, ਕਿਉਂਕਿ ਇਹ ਜਿਹੜਾ ਮੌਸਮ ਚੱਲ ਰਿਹਾ, ਇਹ ਬਹੁਤ ਜ਼ਿਆਦਾ ਸਬਜ਼ੀ, ਇਸੇ ਕਰਕੇ ਸਬਜ਼ੀ ਦੇ ਰੇਟ ਅਸਮਾਨ ਤੇ ਚਲੇ ਗਏ ਆ। ਇਹਨਾਂ ਦਿਨਾਂ ਦੇ ਵਿੱਚ ਮਿਰਚੀ 50 ਰੁਪਏ ਵਿਕ ਰਹੀ ਆ। ਤੇ ਇਹ ਜਿਹੜੀ ਤੁਸੀਂ ਸਬਜ਼ੀਆਂ ਬੇਲਾਂ ਦੀ ਗੱਲ ਕਰਦੇ ਆ ਨਾ, ਇਹ ਬਹੁਤ ਮੁਸ਼ਕਲ ਦੇ ਨਾਲ ਇਹ ਸੜਦੇ ਆ, ਸਾਰਿਆਂ ਦੇ ਸੜਦੇ ਆ, ਕਿਸੇ ਇੱਕ ਦੀ ਗੱਲ ਨਹੀਂ ਹੈਗੀ ਕਿ ਨਹੀਂ ਸੜਦੇ। ਸਾਰਿਆਂ ਦੇ ਫਲ ਵਿੱਚੋਂ ਸੜ ਜਾਂਦੇ ਆ ਔਰ ਕੋਈ ਫਲ ਸਿਰੇ ਚੜ੍ਹਦਾ ਆ। ਅੱਜ ਦੀ ਵੀਡੀਓ 'ਚ ਮੈਂ ਤੁਹਾਨੂੰ ਕੁਝ ਗੱਲਾਂ ਦੱਸਣ ਲੱਗਾ, ਥੋੜ੍ਹੇ ਜਿਹੇ ਟਿਪਸ ਲੱਗਾ ਦੇਣ। ਹਾਂ, ਉਹਦੇ ਨਾਲ ਤੁਸੀਂ ਆਪਣੇ ਖਾਣ ਜੋਗਾ ਫਲ ਜ਼ਰੂਰ ਪੈਦਾ ਕਰ ਸਕਦੇ ਆ। ਆਹ ਲਓ, ਮੈਂ ਤੁਹਾਨੂੰ ਦੱਸਣ ਲੱਗਾ। ਸਭ ਤੋਂ ਪਹਿਲੀ ਤਾਂ ਗੱਲ ਇਹ ਹੈਗੀ, ਚਾਹੇ ਵੱਡਾਂ ਆ ਚਾਹੇ ਕੱਦੂ ਦੀਆਂ ਬੇਲਾਂ ਆ, ਇਹ ਜਿਹੜੀਆਂ ਬੇਲਾਂ ਤਾਂ ਥੱਲੇ ਆ ਜ਼ਮੀਨ ਉੱਤੇ, ਉਹਨਾਂ ਨੂੰ ਇਸ ਵਾਰ ਇੱਦਾਂ ਦੀ ਔੜ ਵਿੱਚ ਜਿਹੜਾ ਫਲ ਆ ਉਹ ਜ਼ਿਆਦਾ ਲੱਗਦਾ ਉੱਪਰ ਦੇ ਮੁਕਾਬਲੇ, ਔਰ ਸਿਰੇ ਵੀ ਜ਼ਿਆਦਾ ਹੀ ਚੜ੍ਹਦਾ, ਕਿਉਂਕਿ ਜ਼ਮੀਨ 'ਤੇ ਜੋ ਤਾਪਮਾਨ ਦਾ ਅਸਰ ਆ ਉਹ ਘੱਟ ਪੈਂਦਾ ਆ ਉੱਪਰ ਚੜ੍ਹਾਈ ਹੋਈ ਵੇਲ ਨਾਲ। ਔਰ ਦੂਜੀਆਂ ਜਿਹੜੀਆਂ ਦੋ ਗੱਲਾਂ ਮੈਂ ਤੁਹਾਨੂੰ ਦੱਸਣ ਲੱਗਾ ਹਾਂ, ਇੱਕ ਤਾਂ ਮੈਂ ਤੁਹਾਨੂੰ ਪਿਛਲੀ ਵੀਡੀਓ ਵਿੱਚ ਇਹ ਸਿਰਕੇ ਬਾਰੇ ਦੱਸਿਆ ਸੀ। ਇਹ ਜਿਹੜਾ ਸਿਰਕਾ ਆ, ਇਹਨੂੰ ਹਫ਼ਤੇ ਜਾਂ 10 ਦਿਨਾਂ ਦੇ ਬਾਅਦ ਪਾਣੀ ਦੇ ਵਿੱਚ ਘੋਲ ਕੇ, ਜੇ ਤੁਹਾਡੇ ਕੋਲ ਇੱਕ ਬੇਲ ਆ ਤਾਂ ਇਹ ਬੋਤਲ ਦੇ ਵਿੱਚੋਂ ਪਾਈਆ ਕੇ ਘੋਲ ਕੇ ਇੱਕ ਦੋ ਬੇਲਾਂ ਨੂੰ ਲੀਟਰ ਲੀਟਰ ਪਾਣੀ ਪਾ ਦਿਓ। ਇਹ ਬਹੁਤ ਫਾਇਦੇਮੰਦ ਚੀਜ਼ ਆ ਔਰ ਇਹਦੇ ਕਈ ਬਹੁਤ ਠੰਡਾ ਰੱਖਦਾ ਇਹ ਔਰ ਫਲ ਨੂੰ ਸਿਰੇ ਚਾੜ੍ਹਨ ਵਿੱਚ ਮਦਦ ਕਰਦਾ ਆ। ਅਤੇ ਦੂਸਰੀ ਜਿਹੜੀ ਗੱਲ ਆ ਉਹ ਇਹ ਆ ਕਿ ਜਿਵੇਂ ਆਹ ਤੁਸੀਂ ਦੇਖ ਰਹੇ ਬੇਲ ਆ ਔਰ ਬੇਲ ਨੂੰ ਆਹ ਦੇਖੋ ਛਾਂ ਕੀਤੀ ਹੋਈ ਆ ਔਰ ਇਹ ਅੱਧਾ ਦਿਨ ਇਹਨੂੰ ਛਾਂ ਕਰਕੇ ਰੱਖਦਾ ਜਿਹੜਾ ਫਾਈਬਰ ਆ, ਚਾਹੇ ਕੋਈ ਕੱਪੜਾ। ਜੇ ਤਾਂ ਤੁਹਾਡੀ ਬੇਲ ਛਾਂ ਵਾਲੀ ਥਾਂ 'ਤੇ ਆ, ਫਿਰ ਤਾਂ ਕੋਈ ਪ੍ਰੋਬਲਮ ਹੀ ਨਹੀਂ ਹੈਗੀ, ਫਿਰ ਤਾਂ ਫਲ ਲੱਗਣਾ ਹੀ ਲੱਗਣਾ ਆ। ਜੇ ਸਿੱਧੀ ਧੁੱਪ ਵਿੱਚ ਆ ਤਾਂ ਉਹਨੂੰ ਜਿੰਨਾ ਤੁਸੀਂ ਹੋ ਸਕੋ ਉਹਨੂੰ ਛਾਂ ਦਾ ਪ੍ਰਬੰਧ ਕਰੋ। ਜੋ ਵੀ ਤੁਹਾਡੇ ਕੋਲ ਰਹਿੰਦ ਖੂੰਹਦ ਆ, ਫੋਟਕੇ ਆ, ਇਹ ਲੀਚੀਆਂ ਦੇ, ਕੇਲੇ ਦੇ, ਪਿਆਜ਼ਾਂ ਦੇ ਵਗੈਰਾ ਦੇ, ਇਸ ਤਰ੍ਹਾਂ ਸੁੱਕੇ ਹੋਇਆਂ ਨੂੰ ਉਹਦੇ ਵਿੱਚ ਇੱਦਾਂ ਪਾਣੀ ਥੋੜ੍ਹਾ ਜਿਹਾ ਪਾ ਕੇ ਉਹਨੂੰ ਇਸ ਤਰ੍ਹਾਂ, ਆਹ ਦੇਖੋ, ਆਹ ਦੇਖੋ, ਇੰਝ ਕਰ ਲਓ। ਥੋੜ੍ਹਾ ਜਿਹਾ ਹੋਰ ਪਾਣੀ ਪਾ ਕੇ, ਆਹ ਦੇਖੋ, ਇਹ ਸਿਰਫ ਫੋਟਕੇ ਹੀ ਆ। ਇਹਦੇ ਵਿੱਚ ਪਿਆਜ਼ਾਂ ਦੇ ਫੋਟਕੇ ਆ, ਲੀਚੀਆਂ ਦੇ ਫੋਟਕੇ ਆ, ਕੇਲਿਆਂ ਦੇ ਫੋਟਕੇ ਆ। ਇਹ ਦੇਖੋ, ਇਹਨੂੰ ਇਸ ਤਰ੍ਹਾਂ ਕਰਕੇ ਆਹ ਲਓ। ਅਤੇ ਇਹਨੂੰ ਆਪਾਂ ਨੇ ਕਰਨਾ ਕੀ ਆ, ਇਹ ਜਿੱਥੇ ਆਪਣੀ ਇਹ ਦੇਖੋ ਬੇਲ ਆਹ ਸ਼ੁਰੂ ਹੁੰਦੀ ਆ, ਜਿੱਥੋਂ ਬੇਲ ਸ਼ੁਰੂ ਹੁੰਦੀ ਆ, ਇਹ ਪੂਰਾ ਇੰਨਾ ਪੇੜੇ ਦਾ ਪੇੜਾ ਲੈ ਕੇ ਇੱਥੇ ਇਹਨੂੰ ਮਿੱਟੀ ਦੇ ਵਿੱਚ ਦੱਬ ਦਿਓ। ਆਹ ਲਓ, ਇਹਨੂੰ ਮਿੱਟੀ ਦੇ ਵਿੱਚ ਦੱਬ ਕੇ ਅਤੇ ਆਲੇ ਦੁਆਲੇ ਵੱਟ ਬਣਾ ਕੇ ਇਸ ਨੂੰ ਰਾਤ ਨੂੰ ਡੱਕ ਕੇ ਪਾਣੀ ਨਾਲ ਭਰ ਦਿਓ ਪੂਰੀ ਤਰ੍ਹਾਂ। ਇਨੀਂ ਦਿਨੀਂ ਕੋਈ ਓਵਰ ਵਾਟਰਿੰਗ ਨਹੀਂ ਹੁੰਦੀ ਹੁੰਦੀ। ਇਹ ਚਿੰਤਾ ਨਾ ਕਰਿਓ ਕਿ ਓਵਰ ਵਾਟਰਿੰਗ ਹੋ ਜਾਊਗੀ। ਇਹਨੂੰ ਡੱਕ ਕੇ ਪਾਣੀ ਦੇ ਨਾਲ ਭਰ ਦਿਓ ਭਾਵੇਂ। ਇਹ ਜਿਹੜੇ ਤੁਸੀਂ ਦੇਖ ਰਹੇ ਆ ਲੱਗੇ ਹੋਏ ਫਲ ਆ, ਇਹ ਇਸੇ ਤਰ੍ਹਾਂ ਹੀ ਲਾਏ ਹੋਏ ਆ। ਇੰਨੀ ਸਾਰੀ ਮੁਸ਼ੱਕਤ ਕਰਨ ਤੋਂ ਬਾਅਦ ਹੀ ਇਹ ਫਲ ਲੱਗ ਰਹੇ ਆ। ਇਹਨਾਂ ਦੇ ਵਿੱਚੋਂ ਵੀ ਕੁਝ ਫਲ ਗਲ ਰਹੇ ਆ, ਜਿਵੇਂ ਮੈਂ ਤੁਹਾਨੂੰ ਦੱਸਿਆ, ਪਰ ਫਿਰ ਵੀ ਹਰੇਕ ਬੇਲ ਨਾਲੋਂ ਦੋ ਦੋ ਜਾਂ ਤਿੰਨ ਤਿੰਨ ਲੱਗ ਰਹੇ ਆ। ਇਸ ਕਰਕੇ ਤੁਸੀਂ ਵੀ ਇਹ ਕਰੋ ਔਰ ਜ਼ਰੂਰ ਇਹ ਫਾਰਮੂਲਾ ਅਪਣਾਓ, ਸਿਰਕੇ ਵਾਲਾ ਵੀ, ਅਤੇ ਉਹਨੂੰ ਡੱਕ ਕੇ ਪਾਣੀ ਨਾਲ ਭਰ ਕੇ, ਰਹਿੰਦ ਖੂੰਹਦ ਦੱਬ ਕੇ ਅਤੇ ਛਾਂ ਦਾ ਪ੍ਰਬੰਧ ਜੇ ਹੋ ਸਕਦਾ ਜਾਂ ਬੇਲ ਛਾਵੇਂ ਆ ਤਾਂ ਜ਼ਰੂਰ ਤੁਹਾਡੇ ਫਲ ਲੱਗੇਗਾ। ਇੱਕ ਅੱਧਾ ਬੇਸ਼ੱਕ ਗਲ ਜਾਵੇਗਾ, ਸਾਰੇ ਨਹੀਂ ਗਲਣਗੇ। ਇਸ ਕਰਕੇ।
ਤੁਸੀਂ ਜੇ ਤੁਹਾਨੂੰ ਚੰਗੀ ਲੱਗੀ ਆ ਇਹ ਵੀਡੀਓ, ਇਹ ਫਾਰਮੂਲਾ ਅਪਣਾ ਕੇ ਦੇਖਿਓ। ਆਉਣ ਵਾਲੇ ਦਿਨਾਂ ਵਿੱਚ ਮੀਂਹ ਸ਼ੁਰੂ ਹੋ ਜਾਣੇ ਆ, ਜਦ ਤੱਕ ਫਿਰ ਵੀ ਇਹ ਜੋ ਮੈਂ ਤੁਹਾਨੂੰ ਦੋ ਤਿੰਨ ਕੰਮ ਦੱਸੇ ਆ, ਜਿਹੜੇ ਕਰਨਗੇ ਜ਼ਰੂਰ ਕਾਮਯਾਬੀ ਹਾਸਲ ਕਰਨਗੇ। ਤਬ ਤੱਕ ਲਈ ਸਤਿ ਸ੍ਰੀ।